ਵਾਹਿਗੁਰੂ ਸਾਹਿਬ ਜੀਓ। ਜਬ ਹੋਵਤ ਪ੍ਰਭ ਕੇਵਲ ਧਨੀ, ਤਬ ਬੰਦ ਮੁਕਤ ਕੋ ਕਿਸ ਕੋ ਗਨੀ। ਜਬ ਏਕੈ ਹਰ ਅਗੰਮ ਅਪਾਰ, ਤਬ ਨਰਕ ਸੁਰਗ ਕੋ ਕੌਣ ਅਵਤਾਰ। ਤਬ ਜਬ ਨਿਰਗੁਣ ਪ੍ਰਭ ਸਹਿਜ ਸੁਭਾਏ, ਤਬ ਸਿਵ ਸਕਤ ਕਹੋ ਕਿਤ ਠਾਏ। ਜਬ ਆਪੈ ਆਪ ਆਪਣੀ ਜੋਤ ਧਰੈ, ਤਬ ਕਵਨ ਨਿਡਰ ਕਵਨ ਕਤ ਡਰੈ। ਆਪਨ ਚਲਤ ਆਪ ਕਰਨੈ ਹਾਰ, ਆਪਨ ਚਲਤ ਆਪ ਕਰਨੈ ਹਾਰ। ਨਾਨਕ ਠਾਕੁਰ ਅਗੰਮ ਅਪਾਰ। ਨਾਨਕ ਠਾਕੁਰ ਅਗੰਮ ਅਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਦੇ ਸਦਕਾ ਸਾਨੂੰ ਇਹ ਸਮਾਂ ਗੁਰੂ ਚਰਨਾਂ ਦੇ ਵਿੱਚ ਬੈਠਣ ਦਾ, ਗੁਰਬਾਣੀ ਨੂੰ ਸਮਝਣ ਦਾ ਪ੍ਰਾਪਤ ਹੋਇਆ ਹੈ। ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਜੋ ਇਹ ਪਾਵਨ ਪੌੜੀ ਗੁਰਮੁਖੋ ਆਪਾਂ ਸਰਵਨ ਕੀਤੀ ਹੈ, ਇੱਕਵੀਂ ਪੌੜੀ ਦੀ ਇਹ ਇੱਕਵੀਂ ਅਸ਼ਟਪਦੀ ਦੀ ਇਹ ਦੂਸਰੀ ਪੌੜੀ ਹੈ। ਮੈਂ ਕੱਲ੍ਹ ਵੀ ਸੰਗਤਾਂ ਨੂੰ ਇਹ ਬੇਨਤੀ ਕੀਤੀ ਸੀ ਕਿ ਇਹ ਜਿਹੜੀ ਪੂਰੀ ਅਸ਼ਟਪਦੀ ਹੈ ਨਾ, ਇਹ ਪੂਰੀ ਦੀ ਪੂਰੀ ਅਸ਼ਟਪਦੀ, ਅੱਠੇ ਦੀਆਂ ਅੱਠੇ ਪੌੜੀਆਂ ਨੇ ਜਿਹੜੀਆਂ, ਉਹ ਸਾਰੀ ਜਪਜੀ ਸਾਹਿਬ ਦੀਆਂ ਦੂਸਰੀਆਂ ਅਸ਼ਟਪਦੀਆਂ ਤੋਂ ਬਿਲਕੁਲ ਵੱਖਰੀ ਹੈ। ਕਿਉਂਕਿ ਜਿਹੜੀਆਂ ਦੂਸਰੀਆਂ ਅਸ਼ਟਪਦੀਆਂ ਨੇ ਸੁਖਮਨੀ ਸਾਹਿਬ ਦੀਆਂ ਸਾਰੀਆਂ, ਉਹਦੀ ਵਿਸ਼ਾ ਵਸਤੂ ਜਿਹੜੀ ਹੈ ਉਹ ਸੰਸਾਰ, ਸੰਸਾਰ ਦੇ ਜੀਵ, ਚੰਗੇ ਮਾੜੇ ਉਹਨਾਂ ਦੇ ਕਰਮ ਤੇ ਪ੍ਰਮਾਤਮਾ ਦਾ ਸਿਮਰਨ, ਵਾਹਿਗੁਰੂ ਦਾ ਨਾਮ, ਉਹਦੀਆਂ ਬਖਸ਼ਿਸ਼ਾਂ, ਨਾਮ ਦੀਆਂ ਰਹਿਮਤਾਂ, ਉਹਦੇ ਉੱਤੇ ਕਹਾਣੀ ਹੈ ਸਾਰੀ। ਪਰ ਜਿਹੜੀ ਇਹ ਅਸ਼ਟਪਦੀ ਹੈ, ਇੱਕਵੀਂ ਅਸ਼ਟਪਦੀ, ਇਹਦੇ 'ਚ ਸਾਰੀ ਜਿਹੜੀ ਕਹਾਣੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਬਿਆਨ ਕੀਤੀ, ਇਹ ਗੱਲ ਉਦੋਂ ਦੀ ਕੀਤੀ ਜਦੋਂ ਸੰਸਾਰ ਹੈ ਹੀ ਨਹੀਂ ਸੀ। ਸੰਸਾਰ ਹੈ ਨਹੀਂ, ਇਹਦਾ ਭਾਵ ਕਿ ਉਦੋਂ ਕੁਛ ਵੀ ਨਹੀਂ ਸੀ, ਕੇਵਲ ਇੱਕ ਪਰਮੇਸ਼ਰ ਵਾਹਿਗੁਰੂ ਸੀ। ਇਸ ਕਰਕੇ ਜਿਹੜੀ ਇਹ ਅਸ਼ਟਪਦੀ ਹੈ ਨਾ, ਇਹ ਸਾਨੂੰ ਹੋ ਸਕਦਾ ਹੈ ਤੁਹਾਨੂੰ ਸੰਗਤਾਂ ਨੂੰ ਇੰਜ ਲੱਗੇ ਵੀ ਸਾਨੂੰ ਸਮਝ ਨਹੀਂ, ਪਕੜ 'ਚ ਨਹੀਂ ਆ ਰਹੀ ਗੱਲ। ਜਾਂ ਕਈ ਵਾਰ ਜਿਹੜੀ ਇੱਕਵੀਂ ਅਸ਼ਟਪਦੀ ਹੈ ਨਾ, ਕੁਝ ਵਿਦਵਾਨ ਦੱਸਦੇ ਨੇ ਵੀ ਉਹਨਾਂ ਨੂੰ ਉਹ ਲੱਗਦਾ ਵੀ ਬੋਰਿੰਗ ਬੋਰਿੰਗ ਜਿਹੀ ਹੋ ਗਈ ਗੱਲ, ਕਿਉਂਕਿ ਇਹ ਹੈ ਹੀ ਉੱਦਾਂ ਦੀ ਨਾ, ਇਹਦੇ ਵਿੱਚ ਕੋਈ ਸਾਖੀ ਨਹੀਂ ਹੈ ਅਸ਼ਟਪਦੀ ਦੇ ਵਿੱਚ ਇੱਦਾਂ ਆਏਗੀ, ਕੋਈ ਇਤਿਹਾਸ ਦਾ ਨੁਕਤਾ ਨਹੀਂ ਆਏਗਾ। ਗੱਲ ਹੀ ਉਦੋਂ ਦੀ ਹੈ ਜਦੋਂ ਕੁਛ ਵੀ ਨਹੀਂ ਸੀ। ਸਾਰੀ ਗੱਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਉਦੋਂ ਦੀ ਕਰ ਰਹੇ ਨੇ ਜਦੋਂ ਕੇਵਲ ਇੱਕ ਪਰਮੇਸ਼ਰ ਵਾਹਿਗੁਰੂ ਹੀ ਸੀ, ਸੁੰਨ ਸਮਾਧ ਸੀ ਜਦੋਂ। ਇਸ ਅਸ਼ਟਪਦੀ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਬੜੀ ਗਹਿਰਤਾ ਦੇ ਨਾਲ, ਗੰਭੀਰਤਾ ਦੇ ਨਾਲ ਸਾਨੂੰ ਉਸ ਅਵਤਾਰ ਪੂਜਾ ਤੋਂ, ਦੇਵਤਾ ਪੂਜਾ ਤੋਂ, ਉਹਨਾਂ ਤੋਂ ਸਤਿਗੁਰੂ ਪਾਤਸ਼ਾਹ ਜੀ ਨੇ ਬਾਹਰ ਕੱਢਿਆ। ਔਰ ਕੱਢਿਆ ਵੀ ਇਸ ਤਰੀਕੇ ਦੇ ਨਾਲ ਵੀ ਮਨੁੱਖ ਜੇਕਰ ਇਹ ਇਸ ਪਾਵਨ ਪੌੜੀ ਨੂੰ ਸਮਝ ਲਵੇ ਤੇ ਉਹ ਕਦੇ ਵੀ ਕਿਸੇ ਇੱਕ ਪਰਮੇਸ਼ਰ ਤੋਂ ਬਿਨਾਂ ਕਿਸੇ ਦੂਜੇ ਪਾਸੇ ਸੁਰਤ ਨਹੀਂ ਉਹਦੀ ਜਾਏਗੀ। ਵਾਰ-ਵਾਰ ਗੁਰੂ ਅਰਜਨ ਸਾਹਿਬ ਸਤਿਗੁਰੂ ਪਾਤਸ਼ਾਹ ਸਾਨੂੰ ਇਹੀ ਕਹਿ ਰਹੇ ਨੇ ਕਿ ਉਹ ਇਹ ਜੋ ਖੇਡ ਹੈ ਸਾਰੀ, ਇਹ ਸਾਰੀ ਇੱਕ ਤਮਾਸ਼ਾ ਹੈ, ਇੱਕ ਖੇਡ ਹੈ।
ਜਿਵੇਂ ਕੱਲ੍ਹ ਦੀ ਜਿਹੜੀ ਪਿਛਲੀ ਪੌੜੀ ਸੀ ਉਹਦੇ ਵਿੱਚ ਗੁਰੂ ਪਾਤਸ਼ਾਹ ਨੇ ਕਿਹਾ ਆਪਨ ਖੇਲ ਆਪ ਵਰਤੀਜਾ। ਅੱਜ ਜਿਹੜੀ ਦੂਸਰੀ ਪੌੜੀ ਹੈ ਉਹਦੇ ਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਇਹ ਕਹਿ ਰਹੇ ਨੇ ਆਪਨ ਚਲਤ। ਆਪਨ ਚਲਤ ਦਾ ਅਰਥ ਹੁੰਦਾ ਆਪਣਾ ਤਮਾਸ਼ਾ, ਚਲਤ ਦਾ ਅਰਥ ਹੈ ਤਮਾਸ਼ਾ। ਕੱਲ੍ਹ ਪਿਛਲੀ ਪੌੜੀ 'ਚ ਖੇਡ ਕਹਿ ਰਹੇ ਨੇ ਆਪਨ ਖੇਲ, ਅੱਜ ਕਹਿ ਰਹੇ ਨੇ ਆਪਨ ਚਲਤ, ਆਪ ਕਰਨਾ ਹਾਰ। ਆਪਣੇ ਇਸ ਰਚੇ ਹੋਏ ਤਮਾਸ਼ੇ ਨੂੰ ਉਹ ਪਰਮੇਸ਼ਰ ਵਾਹਿਗੁਰੂ ਆਪ ਹੀ ਚਲਾ ਰਿਹਾ ਹੈ, ਆਪ ਹੀ ਉਹਨੂੰ ਵਰਤਾ ਰਿਹਾ ਹੈ। ਇਹ ਉਹਦਾ ਖੇਡ ਹੈ, ਇਹ ਉਹਦਾ ਤਮਾਸ਼ਾ ਹੈ। ਇਸ ਕਰਕੇ ਜਿਹੜੀ ਇਹ ਅਸ਼ਟਪਦੀ ਹੈ ਨਾ ਗੁਰਮੁਖੋ, ਇਹ ਬੜੀ ਇਕਾਗਰਤਾ ਮੰਗਦੀ ਹੈ। ਇਹਦੇ ਚ ਗਹਿਰ ਗੰਭੀਰਤਾ ਜਿਹੜੀ ਹੈ ਉਹ ਪਾਤਸ਼ਾਹ ਜੀ ਨੇ ਹੋਰ ਤਰੀਕੇ ਦੀ ਭਰੀ ਹੈ। ਤੋ ਚਲੋ ਆਪਾਂ ਨਾਲ ਨਾਲ ਆਓ ਯਤਨ ਕਰਦੇ ਹਾਂ ਬੜੇ ਸੌਖੇ ਜਿਹੇ ਤਰੀਕੇ ਨਾਲ। ਮੈਂ ਯਤਨ ਕਰਦਾ ਵੀ ਬੜੇ ਸੌਖੇ ਜਿਹੇ ਤਰੀਕੇ ਦੇ ਨਾਲ ਆਪਾਂ ਇਹਨਾਂ ਪਾਵਨ ਬਚਨਾਂ ਨੂੰ ਆਪਾਂ ਸਮਝੀਏ। ਆਰੰਭ ਤਾਂ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਜਬ ਹੋਵਤ ਪ੍ਰਭ ਕੇਵਲ ਧਨੀ। ਜਬ ਹੋਵਤ ਪ੍ਰਭ ਕੇਵਲ ਧਨੀ, ਕੇਵਲ ਕੇਵਲ ਧਨੀ ਦਾ ਕੀ ਅਰਥ ਹੈ? ਕੇਵਲ ਇੱਕ ਧਨੀ, ਇੱਕ ਪਰਮਾਤਮਾ ਹੀ ਸੀ, ਉਸ ਤੋਂ ਬਿਨਾਂ ਦੂਜਾ ਹੈ ਹੀ ਨਹੀਂ ਸੀ। ਜਦੋਂ ਕੇਵਲ ਇੱਕ ਵਾਹਿਗੁਰੂ, ਇੱਕ ਪਰਮੇਸ਼ਰ ਹੀ ਸੀ, ਜਦੋਂ ਉਹ ਵਾਹਿਗੁਰੂ ਪਰਮੇਸ਼ਰ ਨੇ ਆਪਣੀ ਕੋਈ ਕਿਰਿਆ ਕੀਤੀ ਨਹੀਂ ਸੀ, ਉਹ ਅਫਰ ਇਦਾਂ ਅਵਸਥਾ ਦੇ ਵਿੱਚ ਸੀ। ਤਬ ਬੰਧ ਮੁਕਤ ਕਹੋ ਕਿਸ ਕਉ ਗਣੀ। ਗਣੀ ਦਾ ਅਰਥ ਹੈ ਕਿਹਨੂੰ ਗਿਣੀਏ, ਕਿਹਨੂੰ ਆਖੀਏ, ਕਿਹੜੇ ਜੀਵ ਬੰਧਨ ਦੇ ਵਿੱਚ ਨੇ, ਕਿਹੜੇ ਜੀਵ ਬੰਧਨਾਂ ਤੋਂ ਮੁਕਤ ਨੇ। ਤਬ ਬੰਧ ਮੁਕਤ ਕਹੋ, ਕਿਹਨੂੰ ਕਹੀਏ ਇਹ ਵਿਕਾਰਾਂ ਦੇ ਬੰਧਨਾਂ ਦੇ ਵਿੱਚ ਹੈ, ਕਿਹਨੂੰ ਕਿਹਾ ਜਾਵੇ ਇਹ ਵਿਕਾਰਾਂ ਦੇ ਬੰਧਨਾਂ ਤੋਂ ਪਰੇ ਸੀ? ਨਹੀਂ ਨਾ। ਕਿਉਂ? ਕਿਉਂਕਿ ਬੰਧਨ ਬਣੇ। ਇਹ ਇੱਕ ਇੱਕ ਅਸੀਂ ਬਚਨ ਪੜ੍ਹਦੇ ਹਾਂ ਜਪਜੀ ਸਾਹਿਬ ਦੀ ਬਾਣੀ 'ਚ, ਕਵਨ ਸੁਵੇਲਾ ਵਖਤ ਕਵਣ, ਕਵਣ ਥਿਤ ਕਵਨ ਵਾਰ। ਕਵਨ ਸੁਵੇਲਾ, ਕਿਹੜਾ ਵੇਲਾ ਸੀ, ਕਿਹੜਾ ਵਕਤ ਸੀ, ਕਿਹੜੀ ਤਿੱਥ ਸੀ, ਕਿਹੜੀ ਮਿਤੀ ਸੀ, ਕਿਹੜਾ ਮਹੀਨਾ ਸੀ। ਕਵਨ ਸੁਵੇਲਾ ਵਖਤ ਕਵਣ, ਕਵਣ ਥਿਤ ਕਵਨ ਵਾਰ, ਕਵਨ ਸਰੁੱਤੀ ਮਹਾ ਕਵਣ, ਕਿਹੜੀ ਰੁੱਤ ਸੀ, ਕਿਹੜਾ ਮਹੀਨਾ ਸੀ। ਜਿਤ ਹੋਆ ਆਕਾਰ, ਜਦੋਂ ਇਹ ਆਕਾਰ ਦਾ ਕੀ ਅਰਥ ਹੈ? ਇਹ ਸ੍ਰਿਸ਼ਟੀ, ਇਹ ਬ੍ਰਹਮੰਡ ਜਦੋਂ ਇਹ ਬਣਿਆ ਕੋਈ ਨਹੀਂ ਜਾਣਦਾ।
ਕਵਣ ਸੁਰਤੀ ਮਾਂ ਕਵਣ ਜਿਤ ਹੋਆ ਆਕਾਰ, ਵੇਲ ਨਾ ਪਾਈਆ ਪੰਡਤੀ। ਤਿੰਨ ਆਪਣੇ ਆਪ ਦੇ ਉਸ ਸਮੇਂ ਪੜ੍ਹੇ ਲਿਖੇ ਮੰਨੇ ਜਾਂਦੇ ਸੀ, ਇੱਕ ਜੋਗੀ, ਇੱਕ ਪੰਡਤ, ਤੀਜਾ ਕਾਜ਼ੀ। ਹਰ ਇੱਕ ਬੰਦਾ ਕਹਿੰਦਾ ਸੀ ਵੀ ਜੋ ਚੀਜ਼ ਪੁੱਛਣੀ ਹੈ ਪੰਡਤਾਂ ਨੂੰ ਜਾ ਕੇ ਪੁੱਛੋ, ਕਾਜ਼ੀਆਂ ਨੂੰ ਪੁੱਛੋ ਜਾਂ ਜਾ ਕੇ ਜੋਗੀਆਂ ਨੂੰ ਪੁੱਛੋ, ਇਹਨਾਂ ਨੂੰ ਹਰ ਚੀਜ਼ ਦਾ ਪਤਾ ਹੈ। ਇਹੀ ਸਿਆਣੇ ਮੰਨੇ ਜਾਂਦੇ ਸੀ ਨਾ, ਪੜ੍ਹੇ ਲਿਖੇ ਤੇ ਹੀ ਮੰਨੇ ਜਾਂਦੇ ਸੀ। ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨਹੀਂ ਭਾਈ, ਇਹਨਾਂ ਨੂੰ ਬਹੁਤ ਕੁਝ ਪਤਾ ਹੋ ਸਕਦਾ ਹੈ ਪਰ ਇਹਨਾਂ ਨੂੰ ਸਭ ਕੁਝ ਪਤਾ ਨਹੀਂ ਹੈ। ਨੁਕਤਾ ਬੜੇ ਧਿਆਨ ਨਾਲ ਸਮਝੋ, ਇਹਨਾਂ ਨੂੰ ਬਹੁਤ ਕੁਝ ਪਤਾ ਹੋ ਸਕਦਾ ਹੈ ਪਰ ਇਹਨਾਂ ਨੂੰ ਸਭ ਕੁਝ ਪਤਾ ਨਹੀਂ ਹੈ। ਪੁੱਛਿਆ ਗੁਰੂ ਨਾਨਕ ਸਾਹਿਬ ਪਾਤਸ਼ਾਹ, ਇਹਨਾਂ ਨੂੰ ਕੀ ਪਤਾ ਨਹੀਂ ਹੈ? ਪਾਤਸ਼ਾਹ ਕਹਿੰਦੇ ਇਹਨਾਂ ਨੂੰ ਸ੍ਰਿਸ਼ਟੀ ਦਾ ਪਤਾ ਹੋ ਸਕਦਾ ਹੈ ਪਰ ਸ੍ਰਿਸ਼ਟੀ ਦੀ ਆਰੰਭਤਾ ਤੇ ਉਸ ਤੋਂ ਪਹਿਲਾਂ ਕੀ ਸੀ ਉਹਦਾ ਕੁਝ ਪਤਾ ਨਹੀਂ ਹੈ। ਵੇਲ ਨਾ ਪਾਈਆ ਪੰਡਤੀ, ਪੰਡਤਾਂ ਨੇ ਵੀ ਕੋਈ ਵੇਲਾ ਨਹੀਂ ਪਾਇਆ। ਅਰਥ ਕੀ ਬਣਿਆ? ਕਿਸ ਵੇਲੇ ਇਹ ਸੰਸਾਰ ਰਚਿਆ ਇਹਦੀ ਸਮਝ ਪੰਡਤਾਂ ਨੂੰ ਵੀ ਨਹੀਂ ਹੈ। ਵੇਲ ਨਾ ਪਾਈਆ ਪੰਡਤੀ, ਜੇ ਹੋਵੇ, ਜੇ ਇਹਨਾਂ ਨੂੰ ਪਤਾ ਹੋਵੇ ਤਾਂ ਲੇਖ ਪੁਰਾਣ, ਇਹ ਜਦੋਂ ਇਹਨਾਂ ਪੰਡਤਾਂ ਨੇ ਪੁਰਾਣ ਲਿਖੇ ਉਹਨਾਂ ਵਿੱਚ ਇਹ ਲਿਖ ਦਿੰਦੇ ਵੀ ਇਸ ਵੇਲੇ ਪ੍ਰਮਾਤਮਾ ਨੇ ਸ੍ਰਿਸ਼ਟੀ ਬਣਾਈ। ਇਹਨਾਂ ਨੇ ਨਹੀਂ ਲਿਖਿਆ ਕਿਉਂਕਿ ਇਹਨਾਂ ਨੂੰ ਵੇਲੇ ਦਾ ਪਤਾ ਨਹੀਂ ਸੀ। ਵੇਲ ਨਾ ਪਾਈਆ ਪੰਡਤੀ, ਜੇ ਹੋਵੈ, ਜੇ ਹੁੰਦਾ ਤਾਂ ਲੇਖ ਪੁਰਾਣ, ਇਹ ਪੁਰਾਣ ਵਿੱਚ ਲਿਖ ਦਿੰਦੇ ਆ। ਵਕਤ ਨਾ ਪਾਇਓ ਕਾਦੀਆਂ। ਮੁਸਲਮਾਨਾਂ ਦੇ ਜਿਹੜੇ ਵੱਡੇ ਵਿਦਵਾਨ ਨੇ, ਪੜ੍ਹੇ ਲਿਖੇ ਨੇ, ਕਾਜ਼ੀ ਲੋਕ ਨੇ, ਉਹਨਾਂ ਨੇ ਵੀ ਉਸ ਵਕਤ ਨੂੰ ਨਹੀਂ ਪਾਇਆ, ਉਸ ਵਕਤ ਦੀ ਜਾਣਕਾਰੀ ਨਹੀਂ ਹੈ ਜਦੋਂ ਉਸ ਪਰਮਾਤਮਾ ਨੇ ਇਹ ਆਕਾਰ, ਇਹ ਸ੍ਰਿਸ਼ਟੀ ਬਣਾਈ। ਵਕਤ ਨਾ ਪਾਇਓ ਕਾਦੀਆਂ, ਜੇ ਲਿਖਣ ਲੇਖ ਕੁਰਾਨ, ਥਿਤ ਵਾਰ ਨਾ ਜੋਗੀ ਜਾਣੈ। ਨਾ ਜੋਗੀ ਵੀ ਨਹੀਂ ਜਾਣਦੇ ਫਿਰ, ਭਾਵੇਂ ਕਿ ਜੋਗੀ ਦਾਅਵਾ ਕਰਦੇ ਆ ਕਿ ਅਸੀਂ ਬਹੁਤ ਕੁਝ ਜਾਣਦੇ ਹਾਂ, ਪਰ ਪਾਤਸ਼ਾਹ ਕਹਿੰਦੇ ਨਹੀਂ, ਤੁਸੀਂ ਓਨਾ ਕੀ ਜਾਣਦੇ ਹੋ ਜਿੰਨਾ ਪਰਮਾਤਮਾ ਨੇ ਤੁਹਾਨੂੰ ਗਿਆਨ ਦਿੱਤਾ ਹੈ, ਉਸ ਤੋਂ ਅੱਗੇ ਤੁਸੀਂ ਵੀ ਨਹੀਂ ਜਾਣਦੇ। ਫਿਰ ਕੌਣ ਜਾਣਦਾ ਹੈ? ਫਿਰ ਪੁੱਛਿਆ ਨਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ, ਗੁਰੂ ਨਾਨਕ ਸਾਹਿਬ ਪਾਤਸ਼ਾਹ ਫਿਰ ਕੌਣ ਜਾਣਦਾ ਪੂਰਨ ਤੌਰ ਦੇ ਉੱਤੇ ਪੂਰਨ ਗਿਆਨ ਕਿਹਨੂੰ ਹੈ? ਪੂਰਨ ਗਿਆਨ। ਪਾਤਸ਼ਾਹ ਕਹਿੰਦੇ ਜਾ ਕਰਤਾ, ਜਿਹੜੇ ਕਰਤੇ ਨੇ ਸ੍ਰਿਸ਼ਟੀ ਕੋ ਸਾਜੈ, ਜਿਹੜੇ ਕਰਤੇ ਨੇ ਸ੍ਰਿਸ਼ਟੀ ਨੂੰ ਬਣਾਇਆ ਹੈ।
ਜਾ ਕਰਤਾ ਸਿਠੀ ਕੋ ਸਾਜੈ ਆਪੇ ਜਾਣੈ ਸੋਈ। ਕੇਵਲ ਉਹ ਇੱਕ ਕਰਤਾ ਆਪ ਹੀ ਹੈ ਜਿਹੜਾ ਸਭ ਕੁਝ ਜਾਣਦਾ, ਉਸ ਤੋਂ ਬਿਨਾਂ ਦੂਜਾ ਕੋਈ ਨਹੀਂ ਜਾਣਦਾ। ਕਈ ਵਾਰ ਨਾ ਅਸੀਂ ਅਸੀਂ ਕਹਿੰਦੇ ਇਹ ਬੰਦਾ ਬ੍ਰਹਮ ਗਿਆਨੀ ਹੈ। ਬ੍ਰਹਮ ਗਿਆਨੀ ਦਾ ਕੀ ਅਰਥ ਹੁੰਦਾ? ਜਿਹਨੂੰ ਬ੍ਰਹਮ ਦਾ ਗਿਆਨ ਹੈ। ਵੈਸੇ ਤਾਂ ਆਪਾਂ ਅਸ਼ਟਪਦੀ ਪਿੱਛੇ ਬੜੀ ਵਿਸਥਾਰ ਵਿੱਚ ਬ੍ਰਹਮ ਗਿਆਨੀ ਵਾਲੀ ਸਮਝੀ ਸੀ ਗੁਰਮੁਖੋ। ਬ੍ਰਹਮ ਗਿਆਨੀ ਕੇਵਲ ਇੱਕ ਪਰਮੇਸ਼ਰ ਹੈ, ਇੱਕ ਵਾਹਿਗੁਰੂ ਹੈ, ਉਸ ਤੋਂ ਬਿਨਾਂ ਦੂਜਾ ਕੋਈ। ਕਿਸੇ ਇਨਸਾਨ ਨੂੰ ਬ੍ਰਹਮ ਗਿਆਨੀ ਕਹਿ ਦੇਣਾ, ਪਾਤਸ਼ਾਹ ਕਹਿੰਦੇ ਨਹੀਂ। ਸਭ ਕੁਝ ਕੇਵਲ ਉਹ ਇੱਕ ਪਰਮੇਸ਼ਰ ਹੀ ਜਾਣਦਾ ਹੈ, ਉਸ ਤੋਂ ਬਿਨਾਂ ਦੂਜਾ ਕੋਈ ਨਹੀਂ ਹੈ ਜੋ ਸਭ ਕੁਝ ਜਾਣਦਾ ਹੋਵੇ। ਦੇਖੋ ਨਾ, ਜਦੋਂ ਅਸੀਂ ਬਾਣੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਪੜ੍ਹਦੇ ਹਾਂ, ਕਿਹਾ ਜਾਂਦਾ ਵੀ ਬ੍ਰਹਮਾ ਨੇ ਚਾਰ ਵੇਦ ਰਚੇ, ਔਰ ਹਿੰਦੂ ਵੈਦਿਕ ਧਰਮ ਦੇ ਵਿੱਚ ਵੇਦਾਂ ਨੂੰ ਗਿਆਨ ਦਾ ਸ੍ਰੇਸ਼ਟ ਮੰਨਿਆ ਜਾਂਦਾ ਵੀ ਵੇਦਾਂ ਤੋਂ ਉੱਪਰ ਕੋਈ ਗਿਆਨ ਨਹੀਂ ਹੈ, ਇੱਦਾਂ ਮੰਨਿਆ ਜਾਂਦਾ। ਹਿੰਦੂ ਧਰਮ ਦੇ ਵਿੱਚ ਇਹ ਮੰਨਿਆ ਜਾਂਦਾ ਵੀ ਵੇਦਾਂ ਤੋਂ ਉੱਪਰ ਕੁਛ ਗਿਆਨ ਨਹੀਂ ਹੈ। ਇਹਦਾ ਅਰਥ ਜਿਹੜਾ ਉਹਦਾ ਰਚਨਕਾਰ ਬ੍ਰਹਮਾ ਹੈ, ਉਸ ਤੋਂ ਵੱਡਾ ਕੋਈ ਗਿਆਨੀ ਨਹੀਂ ਹੈ। ਬ੍ਰਹਮਾ ਸਭ ਤੋਂ ਵੱਡਾ ਗਿਆਨੀ ਹੈ, ਉਸ ਤੋਂ ਉੱਪਰ ਕੁਛ ਨਹੀਂ ਹੈ। ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨਹੀਂ, ਨਾਭ ਕਮਲ ਤੇ ਬ੍ਰਹਮਾ ਉਪਜਿਓ, ਵੇਦ ਪੜੈ ਮੁਖ ਕੰਠ ਸਵਾਰ, ਤਾਕੋ ਅੰਤ ਨ ਜਾਈ ਲਖਣਾ ਆਵਤ ਜਾਤ ਰਹੈ ਗੁਬਾਰ। ਲਖਣਾ ਦਾ ਕੀ ਅਰਥ ਸਮਝ ਪੈਣੀ। ਕਹਿਣ ਲੱਗੇ ਬ੍ਰਹਮਾ ਨੇ ਇੱਕ ਦਿਨ ਸੋਚਿਆ ਇਹ ਕਿਵੇਂ ਸ੍ਰਿਸ਼ਟੀ ਰਚੀ ਹੈ ਪਰਮੇਸ਼ਰ ਨੇ। ਨਾਲ ਦੇ ਦੇਵਤਿਆਂ ਨੇ ਕਿਹਾ ਬ੍ਰਹਮੇ ਗੱਲ ਔਖੀ ਹੈ, ਨਹੀਂ ਪਤਾ। ਬ੍ਰਹਮਾ ਕਹਿਣ ਲੱਗਾ ਮੈਂ ਤੇ ਸਮਝਾਂਗਾ, ਕਿਉਂਕਿ ਮੈਨੂੰ ਤੇ ਗਿਆਨ ਦਾ ਦਾਤਾ ਮੰਨਿਆ ਜਾਂਦਾ, ਜੇ ਮੈਨੂੰ ਨਹੀਂ ਪਤਾ ਤੇ ਫਿਰ ਪਤਾ ਕਿਹਨੂੰ ਹੋ ਸਕਦਾ। ਵਿਸ਼ਨੂੰ ਨੇ ਕਿਹਾ ਨਹੀਂ ਬ੍ਰਹਮਾ ਜੀ ਗੱਲ ਔਖੀ ਹੈ, ਨਹੀਂ ਸਮਝਾ ਜਾ। ਨਹੀਂ ਮੈਂ ਸਮਝਾਂਗਾ। ਦੇਵਤਿਆਂ ਨੇ ਕਿਹਾ ਫਿਰ ਰੱਬ ਨੂੰ ਜਾਣਨ ਤੋਂ ਪਹਿਲਾਂ ਰੱਬ ਸ੍ਰਿਸ਼ਟੀ ਕਦੋਂ ਪੈਦਾ ਹੋਈ, ਉਹਨੇ ਕਦੋਂ ਸੰਸਾਰ ਸਾਜਿਆ, ਇਹਦੀ ਰਚਨਾ ਤੋਂ ਪਹਿਲਾਂ ਇਹੀ ਸਮਝ ਲਓ ਤੁਸੀਂ ਕਿੱਥੋਂ ਬਣੇ ਹੋ, ਤੁਸੀਂ ਆਪਣੇ ਆਪ ਨਹੀਂ ਸਮਝ ਲਓ। ਮਨ 'ਚ ਖਿਆਲ ਆਇਆ ਵੀ ਗੱਲ ਤੇ ਵੀ ਠੀਕ ਹੈ, ਜਿਹਨੂੰ ਆਪਣੇ ਆਪ ਨਹੀਂ ਪਤਾ ਉਹਨੂੰ ਰੱਬ ਦਾ ਕੀ ਪਤਾ ਹੋਵੇਗਾ। ਮਨ 'ਚ ਧਾਰਨ ਕੀਤਾ ਪਹਿਲਾਂ ਮੈਂ ਆਪਣੇ ਆਪ ਨੂੰ ਜਾਣਾਂਗਾ, ਕਿੱਥੋਂ ਪੈਦਾ ਹੋਇਆ ਸੀ, ਕਹਿਣ ਲੱਗੇ ਜੀ ਕਮਲ ਦਾ, ਵਿਸ਼ਨੂੰ ਦੇ ਪੈਰਾਂ 'ਚ ਕਮਲ ਦਾ ਫੁੱਲ ਹੈ, ਉਸ ਕਮਲ ਫੁੱਲ ਦੀ ਨਾਭੀ ਦੇ ਵਿੱਚੋਂ ਤੁਸੀਂ ਪੈਦਾ ਹੋਏ ਹੋ। ਨਾਭ ਕਮਲ ਤੇ ਬ੍ਰਹਮਾ ਉਪਜਿਓ। ਜਿਹੜੀ ਨਾਭੀ ਹੈ ਵਿਸ਼ਨੂੰ ਦੀ, ਉਹ ਉਹਦੇ ਵਿੱਚੋਂ ਪੈਦਾ ਹੋਏ ਹੋ। ਉਹ ਕਹਿਣ ਲੱਗੇ ਜਿਹੜੀ ਉਹ ਕਮਲ ਦੀ ਫੁੱਲ ਦੀ ਉਹ ਨਾਭੀ ਸੀ, ਉਹਦੇ ਵਿੱਚ ਫਿਰਦਾ ਰਿਹਾ, ਅਰਬਾਂ ਖਰਬਾਂ ਕਰੋੜਾਂ ਸਾਲ ਹੀ ਗੁਜ਼ਰ ਗਏ। ਕਹਿਣ ਲੱਗੇ ਉਸ ਕਮਲ ਦਾ ਫੁੱਲ ਤੇ ਉਹਦੀ ਨਾਭੀ ਨੂੰ ਨਹੀਂ ਸਮਝ ਸਕਿਆ, ਕਰੋੜਾਂ ਸਾਲ ਹੀ ਬਤੀਤ ਹੋ ਗਏ। ਇਹ ਸਨਾਤਨ ਵੈਦਿਕ ਧਰਮ ਦੀ ਇੱਦਾਂ ਮੰਨਿਆ ਜਾਂਦਾ ਹੈ। ਅਖੀਰ ਉੱਤੇ ਕਿਹਾ ਨਹੀਂ, ਉਸ ਪਰਮਾਤਮਾ ਦੀ ਇੱਕ ਛੋਟੀ ਜਿਹੀ ਰਚਨਾ ਕਮਲ ਦਾ ਫੁੱਲ ਹੈ, ਜੇ ਮੈਂ ਉਹਨੂੰ ਨਹੀਂ ਸਮਝ ਸਕਿਆ ਤੇ ਫਿਰ ਇੰਨੇ ਵੱਡੇ ਪਰਮਾਤਮਾ ਨੂੰ ਮੈਂ ਕਿਵੇਂ ਸਮਝ ਸਕਦਾ? ਫਿਰ ਬ੍ਰਹਮਾ ਨੇ ਵੀ ਹੱਥ ਜੋੜ ਲਏ। ਅਰਥ ਕੀ ਬਣਿਆ? ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿਣ ਲੱਗੇ ਜੇ ਵੇਦਾਂ ਦੇ ਰਚੈਤਾ ਉਸ ਬ੍ਰਹਮਾ, ਉਹਨੂੰ ਪਰਮਾਤਮਾ ਦੀ ਕੋਈ ਸਮਝ ਨਹੀਂ ਲੱਗੀ, ਕੋਈ ਅੰਤ ਦਾ ਕੋਈ ਆਦਿ ਦਾ ਪਤਾ ਨਹੀਂ ਲੱਗਿਆ, ਤੂੰ ਤੇ ਆਮ ਇਨਸਾਨ ਹੈ, ਨਹੀਂ ਸਮਝਿਆ ਜਾ ਸਕਦਾ। ਗੁਰੂ ਅਰਜਨ ਸਾਹਿਬ ਗੁਰਮੁਖੋ ਅੱਜ ਗੱਲ ਇਸ ਅਸ਼ਟਪਦੀ ਵਿੱਚ ਇਹੀ ਕਰਦੇ ਨੇ, ਜਬ ਹੋਵਤ ਪ੍ਰਭ ਕੇਵਲ ਧਨੀ, ਜਦੋਂ ਕੇਵਲ ਇੱਕ ਵਾਹਿਗੁਰੂ ਪਰਮੇਸ਼ਰ ਉਹ ਆਪ ਹੀ ਸੀ, ਤਬ ਬੰਦ ਮੁਕਤ ਕਹੋ ਕਿਸ ਕਉ ਗਨੀ। ਗਣੀ ਦਾ ਅਰਥ ਹੈ ਗਿਣੀਏ, ਕਿਹਨੂੰ ਕਹੀਏ, ਕੌਣ ਬੰਧਨਾਂ ਦੇ ਵਿੱਚ ਸੀ, ਕੌਣ ਬੰਧਨਾਂ ਤੋਂ ਬੰਦ ਖਲਾਸੀ ਵਿੱਚ ਸੀ, ਇਹ ਕੁਛ ਨਹੀਂ ਕਿਹਾ ਜਾ ਸਕਦਾ, ਕਿਉਂਕਿ ਉਦੋਂ ਕੁਛ ਹੋਵੇਗਾ ਤੇ ਤਾਂ ਹੀ ਕਿਸੇ ਨੂੰ ਇੱਕ ਪਾਸੇ ਕਿਸੇ ਨੂੰ ਦੂਜੇ ਪਾਸੇ ਕਰਾਂਗੇ, ਕਿਸੇ ਨੂੰ ਬੰਧਨਾਂ ਵਿੱਚ ਪਿਆ ਹੋਇਆ ਕਹਾਂਗੇ, ਕਿਸੇ ਨੂੰ ਬੰਧਨਾਂ ਤੋਂ ਮੁਕਤ ਕਹਾਂਗੇ। ਪਰ ਜਦੋਂ ਹੈ ਹੀ ਕੁਛ ਨਹੀਂ ਸੀ, ਫਿਰ ਬੰਧ ਮੁਕਤ ਕਹੋ ਕਿਸ ਕੋ ਗਣੀ, ਅਰਥ ਉਦੋਂ ਨਾ ਬੰਧਨ ਵਿੱਚ ਸੀ ਨਾ ਮੁਕਤ ਸੀ, ਉਦੋਂ ਕੁਛ ਵੀ ਨਹੀਂ ਸੀ। ਜਬ ਏਕੈ ਹਰ ਅਗੰਮ ਅਪਾਰ, ਜਦੋਂ ਕੇਵਲ ਇੱਕ ਹਰੀ ਨਾ ਗਮਿਆ ਜਾਣ ਵਾਲਾ ਬੇਅੰਤ ਪਰਮਾਤਮਾ ਹੀ ਸੀ, ਤਬ ਨਰਕ ਸੁਰਗ ਕਹੋ ਕੌਣ ਅਵਤਾਰ। ਅਵਤਾਰ ਦਾ ਅਰਥ ਹੈ ਆਉਣਾ ਤੇ ਜਾਣਾ। ਅਸੀਂ ਕਹਿੰਦੇ ਹਾਂ ਇਹ ਜੀਵ ਨਰਕ ਨੂੰ ਜਾ ਰਹੇ ਨੇ, ਇਹ ਜੀਵ ਸਵਰਗ ਨੂੰ ਜਾ ਰਹੇ ਨੇ, ਇਹਨੂੰ ਨਰਕ ਮਿਲੇਗਾ, ਇਹਨੂੰ ਸਵਰਗ ਮਿਲੇਗਾ। ਪਾਤਸ਼ਾਹ ਕਹਿੰਦੇ ਇਹ ਸਾਰੀ ਖੇਡ ਪਰਮਾਤਮਾ ਨੇ ਰਚੀ ਹੈ, ਇਹ ਉਹਦੇ ਹੁਕਮ ਦੇ ਵਿੱਚੋਂ ਹੈ, ਇਹ ਸਭ ਕੁਝ ਉਸ ਪਰਮਾਤਮਾ ਦੇ ਹੁਕਮ ਦੇ ਵਿੱਚੋਂ ਬਣਿਆ ਹੋਇਆ ਹੈ। ਪਰ ਉਹ ਪਰਮਾਤਮਾ ਇਸ ਨਰਕ ਸੁਰਗ ਤੋਂ ਪਹਿਲਾਂ ਦਾ ਹੈ।
ਉਹ ਜਿਹੜਾ ਵਾਹਿਗੁਰੂ ਪਰਮੇਸ਼ਰ ਹੈ, ਉਹ ਉਸ ਨਰਕ ਸੁਰਗ ਤੋਂ ਪਹਿਲਾਂ ਦਾ ਹੈ। ਉਹ ਪਰਮਾਤਮਾ ਨਰਕ ਤੇ ਸੁਰਗ ਦੇ ਅਧੀਨ ਨਹੀਂ ਹੈ, ਕਿਉਂਕਿ ਉਹ ਉਸ ਤੋਂ ਪਹਿਲਾਂ ਦਾ ਹੈ, ਨਰਕ ਤੇ ਸਵਰਗ ਨੂੰ ਬਣਾਉਣ ਵਾਲਾ ਹੈ। ਜਬ ਨਿਰਗੁਣ ਪ੍ਰਭ ਸਹਿਜ ਸੁਭਾਏ, ਜਦੋਂ ਪਰਮਾਤਮਾ ਸਰਗੁਣ ਸਰੂਪ ਵੀ ਨਹੀਂ ਸੀ, ਸਿਰਫ ਨਿਰਗੁਣ ਹੀ ਸੀ, ਮਾਇਆ ਦੇ ਤਿੰਨੇ ਰੂਪਾਂ ਤੋਂ ਪਰੇ ਸੀ, ਉਹ ਕਿਸੇ ਆਕਾਰ ਵਿੱਚ ਨਹੀਂ ਸੀ। ਨਿਰਗੁਣ ਦਾ ਕੀ ਅਰਥ ਹੈ? ਕਿਸੇ ਆਕਾਰ ਵਿੱਚ ਵੀ ਨਹੀਂ ਸੀ ਉਹ, ਕਿਉਂਕਿ ਜਦੋਂ ਆਕਾਰ ਬਣ ਗਿਆ ਫਿਰ ਮਾਇਆ ਦੇ ਤਿੰਨੇ ਰੂਪਾਂ ਦੇ ਵਿੱਚ ਆ ਗਿਆ ਪਰਮਾਤਮਾ। ਜਦੋਂ ਜਦੋਂ ਉਹ ਕਿਸੇ ਰੂਪ ਦੇ ਵਿੱਚ ਸੰਸਾਰ ਵਿੱਚ ਇਦਾਂ ਵਿਚਰਿਆ, ਜਦੋਂ ਉਹ ਕੁਦਰਤ ਵਿੱਚ ਵਿਚਰਿਆ ਇਦਾਂ, ਕੁਦਰਤ ਵੀ ਤਾਂ ਪਰਮੇਸ਼ਰ ਦਾ ਹੀ ਇੱਕ ਆਕਾਰ ਹੈ ਨਾ। ਕਹਿਣ ਲੱਗੇ ਉਸ ਤੋਂ ਪਹਿਲਾਂ ਜਦੋਂ ਕੁਝ ਵੀ ਨਹੀਂ ਸੀ, ਜਬ ਨਿਰਗੁਣ ਪ੍ਰਭ ਸਹਿਜ ਸੁਭਾਈ, ਜਦੋਂ ਉਹ ਪਰਮਾਤਮਾ ਆਪਣੀ ਆਤਮ ਅਡੋਲਤਾ ਅਫਰ ਅਵਸਥਾ ਦੇ ਵਿੱਚ ਸੀ, ਤਬ ਸਿਵ ਸਕਤ ਕਹੋ ਕਿਤ ਠਾਈ। ਫਿਰ ਉਦੋਂ ਸ਼ਿਵ ਤੇ ਉਹਦੀ ਸ਼ਕਤੀ, ਉਹਦੀ ਪਤਨੀ ਕਹਿਣ ਲੱਗੇ ਇਹ ਕਿਹੜੀ ਥਾਂ ਤੇ ਬੈਠੀ ਸੀ? ਤਬ ਸਿਵ ਸਕਤ, ਤਦੋਂ ਸ਼ਿਵ ਤੇ ਉਹਦੀ ਸ਼ਕਤੀ, ਪਤਨੀ ਸ਼ਕਤੀ, ਸ਼ਿਵ ਦੀ ਪਤਨੀ ਸ਼ਕਤੀ ਨੂੰ ਕਿਹਾ ਜਾਂਦਾ ਨਾ। ਉਦੋਂ ਫਿਰ ਇਹ ਸ਼ਿਵ ਜਾਂ ਉਹਦੀ ਮਾਇਆ, ਉਹਦੀ ਸ਼ਕਤੀ ਕਹੋ ਕਿਤ ਠਾਏ, ਦੱਸੋ ਕਿਹੜੀ ਥਾਂ ਤੇ ਬੈਠੇ ਸੀ? ਭਾਵ ਕਿ ਇਹ ਸ਼ਿਵ ਨੂੰ, ਸ਼ਕਤੀ ਨੂੰ ਰੱਬ ਕਹਿਣ ਵਾਲਿਓ, ਪਰਮੇਸ਼ਰ ਕਹਿਣ ਵਾਲਿਓ, ਸ਼ਿਵ ਸ਼ਕਤੀ ਉਦੋਂ ਕਿਸੇ ਥਾਂ ਉੱਤੇ ਨਹੀਂ ਸੀ, ਪਰ ਪਰਮਾਤਮਾ ਉਦੋਂ ਅਫਰ ਸਮਾਧੀ ਵਿੱਚ ਉਦੋਂ ਵੀ ਬੈਠਾ ਸੀ। ਉਹ ਸ਼ਿਵ ਸ਼ਕਤੀ ਤੋਂ ਪਹਿਲਾਂ ਦਾ ਹੈ, ਉਹ ਬ੍ਰਹਮਾ ਵਿਸ਼ਨੂੰ ਤੋਂ ਪਹਿਲਾਂ ਦਾ ਹੈ। ਇਹ ਸਭ ਕੁਝ ਉਸ ਦੇ ਵਰਤਾਰੇ ਵਿੱਚੋਂ, ਉਹਦੀ ਮਾਇਆ ਵਿੱਚੋਂ ਬਣਿਆ ਹੈ। ਇੱਕ ਬਚਨ ਆਉਂਦਾ ਨਾ ਭਾਗਾਂ ਵਾਲਿਓ ਕਬੀਰ ਸਾਹਿਬ ਦਾ, ਆ ਤੁਹਾਡੇ ਤੇ ਨਜ਼ਦੀਕ ਕੁਰੂਕਸ਼ੇਤਰ ਪੈਂਦਾ ਹੈ। ਸ਼੍ਰੀ ਕ੍ਰਿਸ਼ਨ ਜੀ ਨੇ ਇੱਥੇ ਗੀਤਾ ਉਚਾਰੀ ਤੇ ਉਹ ਗੀਤਾ ਦੇ ਵਿੱਚ ਆਪਣੇ ਪ੍ਰਚੰਡ ਏਦਾਂ ਰੂਪ ਨੂੰ ਦਿਖਾਇਆ ਵੀ ਮੈਂ ਹੀ ਸਭ ਕੁਝ ਹਾਂ। ਇਦਾਂ ਉਹ ਕ੍ਰਿਸ਼ਨ ਜੀ ਨੇ ਫਿਰ ਮੈਂ ਉਚਾਰਨ ਕਰਕੇ ਸਭ ਕੁਝ ਮੈਂ ਹੀ ਹਾਂ, ਇਦਾਂ ਖੰਡ ਬ੍ਰਹਿਮੰਡ ਚੰਦਰਮਾ ਤਾਰਿਆਂ ਦੇ ਵਿੱਚ ਮੈਂ ਹੀ ਹਾਂ, ਇਦਾਂ ਉਚਾਰਨ ਕੀਤੀ ਕ੍ਰਿਸ਼ਨ ਜੀ ਨੇ ਗੀਤਾ, ਆਪਣਾ ਪ੍ਰਚੰਡ ਵਿਕਰਾਲ ਰੂਪ ਦਿਖਾਇਆ ਮੰਨਿਆ ਜਾਂਦਾ ਹੈ। ਪਰ ਇੱਕ ਬਚਨ ਆਉਂਦਾ ਹੈ ਕਬੀਰ ਸਾਹਿਬ ਜੀ ਦਾ ਬਾਣੀ ਦੇ ਵਿੱਚ। ਕਬੀਰ ਸਾਹਿਬ ਕਹਿੰਦੇ ਨਹੀਂ, ਕਬੀਰ ਸਾਹਿਬ ਉਸ ਮੈਂ ਨੂੰ ਰਿਜੈਕਟ ਕਰਦੇ ਨੇ।
ਕਬੀਰ ਸਾਹਿਬ ਕਹਿੰਦੇ ਜੋ ਸਰੀਰ ਵਿੱਚ ਆਇਆ ਨਾ, ਜੋ ਜੂਨਾਂ ਦੇ ਵਿੱਚ ਆਇਆ ਹੈ, ਉਹ ਪਰਮੇਸ਼ਰ ਕਦੇ ਹੋ ਹੀ ਨਹੀਂ ਸਕਦਾ। ਲੱਖ ਚੁਰਾਸੀ ਜੀ ਜੋਨ ਮੈਂ, ਕਹਿਣ ਲੱਗੇ ਚੁਰਾਸੀ ਲੱਖ ਮੰਨਿਆ ਜਾਂਦਾ ਇਹ ਵੀ ਜਿਹੜੇ ਕ੍ਰਿਸ਼ਨ ਜੀ ਦੇ ਪਿਤਾ ਨੰਦ ਜੀ ਸਨ, ਉਹ ਚੁਰਾਸੀ ਲੱਖ ਜੂਨਾਂ ਦੇ ਵਿੱਚ ਭਟਕਦੇ ਭਗਤੇ ਭਗਤੀ ਕਰਦੇ ਕਰਦੇ ਇੱਕ ਦਿਨ ਪਰਮੇਸ਼ਰ ਨੇ ਉਹਨਾਂ ਨੂੰ ਕਿਹਾ, ਦੱਸ ਭਾਈ ਤੈਨੂੰ ਕੀ ਚਾਹੀਦਾ? ਕਹਿਣ ਲੱਗੇ ਜੀ ਮੈਨੂੰ ਤਾਂ ਤੁਸੀਂ ਚਾਹੀਦੇ ਹੋ। ਉਹ ਫਿਰ ਕਹਾਣੀ ਇਦਾਂ ਕਹਿੰਦੇ ਬਣਾਈ ਗਈ ਵੀ ਪਰਮਾਤਮਾ ਕ੍ਰਿਸ਼ਨ ਰੂਪ ਹੋ ਕੇ ਉਹਦੇ ਘਰ ਵਿੱਚ ਆਏ। ਲੱਖ ਚੁਰਾਸੀ ਜੀ ਜੋਨ ਮੈਂ। ਤੋ ਅਖੀਰ ਉੱਤੇ ਗੁਰੂ ਭਗਤ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਤੁਮ ਜੋ ਕਹਿਤ ਹੋ ਨੰਦ ਸੁਨੰਦਨ, ਤੁਸੀਂ ਕਹਿੰਦੇ ਹੋ ਜੋ ਨੰਦ ਦਾ ਨੰਦਨ ਹੈ, ਨੰਦ ਦਾ ਪੁੱਤਰ ਹੈ, ਜੋ ਕ੍ਰਿਸ਼ਨ ਹੈ, ਤੁਸੀਂ ਉਹਨੂੰ ਰੱਬ ਕਹਿੰਦੇ ਹੋ ਵੀ ਇਹ ਰੱਬ ਹੈ। ਤੁਮ ਜੋ ਕਹਿਤ ਹੋ ਨੰਦ ਸੁਨੰਦਨ, ਨੰਦ ਸੁਨੰਦਨ ਕਾਕੋ ਰੇ। ਉਦੋਂ ਨੰਦ ਦਾ ਪੁੱਤਰ ਕ੍ਰਿਸ਼ਨ ਕਿੱਥੇ ਸੀ? ਧਰਨ ਆਕਾਸ਼ ਦਸੋ ਦਿਸ ਨਾਹੀ, ਤਬ ਇਹ ਨੰਦ ਕਹਾਂ ਥੋਰੇ। ਜਦੋਂ ਧਰਤੀ ਵੀ ਨਹੀਂ ਸੀ, ਆਕਾਸ਼ ਵੀ ਨਹੀਂ ਸੀ, ਚੰਦਰਮਾ ਵੀ ਨਹੀਂ ਸੀ, ਸੂਰਜ ਵੀ ਨਹੀਂ ਸੀ, ਉਦੋਂ ਨਾ ਨੰਦ ਸੀ ਤੇ ਨਾ ਨੰਦ ਦਾ ਪੁੱਤਰ ਸੀ, ਪਰ ਉਦੋਂ ਪਰਮਾਤਮਾ ਸੀ। ਕਹਿਣ ਦਾ ਕੀ ਅਰਥ ਹੈ? ਨਾ ਧਰਤੀ ਸੀ, ਨਾ ਆਕਾਸ਼ ਸੀ, ਨਾ ਉਦੋਂ ਨੰਦ ਸੀ, ਨਾ ਨੰਦ ਦਾ ਪੁੱਤਰ ਸੀ। ਫਿਰ ਕੌਣ ਸੀ? ਕਬੀਰ ਸਾਹਿਬ ਕਹਿੰਦੇ ਪਰਮਾਤਮਾ ਉਦੋਂ ਵੀ ਸੀ। ਪਰਮਾਤਮਾ ਨੰਦ ਤੋਂ ਵੀ ਪਹਿਲਾਂ ਦਾ ਹੈ। ਕ੍ਰਿਸ਼ਨ ਜੀ ਤੇ ਨੰਦ ਤੋਂ ਬਾਅਦ ਵਿੱਚ ਨੇ ਨਾ, ਪਰਮਾਤਮਾ ਨੰਦ ਤੋਂ ਪਹਿਲਾਂ ਦਾ ਹੈ, ਉਹ ਤੇ ਸਭ ਤੋਂ ਪਹਿਲਾਂ ਦਾ ਹੈ। ਉਸ ਪਰਮਾਤਮਾ ਤੋਂ ਪਹਿਲਾਂ ਕੁਝ ਵੀ ਨਹੀਂ ਹੈ। ਇੱਥੇ ਗੁਰੂ ਪਾਤਸ਼ਾਹ ਕਹਿੰਦੇ ਨੇ, ਤਬ ਸਿਵ ਸਕਤ ਕਹੋ ਕਿਤ ਠਾਈ। ਤੁਸੀਂ ਕਹਿੰਦੇ ਹੋ ਸ਼ਿਵ ਇਹ ਸ੍ਰਿਸ਼ਟੀ ਦਾ ਪਰਮੇਸ਼ਰ ਹੈ, ਰੱਬ ਹੈ। ਪਾਤਸ਼ਾਹ ਕਹਿੰਦੇ ਨਹੀਂ ਭਾਈ, ਜਬ ਨਿਰਗੁਣ ਪ੍ਰਭ ਸਹਿਜ ਸੁਭਾਏ, ਜਦੋਂ ਪਰਮਾਤਮਾ ਨੇ ਆਪਣਾ ਸਰਗੁਣ ਸਰੂਪ ਵੀ ਨਹੀਂ ਸੀ, ਭਾਵ ਇਹ ਸ੍ਰਿਸ਼ਟੀ ਨੂੰ ਵੀ ਨਹੀਂ ਸੀ ਬਣਾਇਆ, ਤਬ ਸਿਵ ਸਕਤ ਕਹੋ ਕਿਤ ਠਾਏ। ਦੱਸੋ ਭਾਈ ਉਦੋਂ ਸ਼ਿਵ ਜਾਂ ਉਹਦੀ ਸ਼ਕਤੀ ਕਿਹੜੀ ਥਾਂ ਉੱਤੇ ਬੈਠੇ ਸੀ? ਭਾਵ ਕਿਤੇ ਵੀ ਨਹੀਂ ਸੀ। ਜਬ ਆਪੈ ਆਪ ਆਪਣੀ ਜੋਤ ਤਰੈ। ਪਾਤਸ਼ਾਹ ਕਹਿੰਦੇ ਜਦੋਂ ਉਹ ਵਾਹਿਗੁਰੂ ਪਰਮੇਸ਼ਰ ਆਪਣੀ ਜੋਤ ਧਾਰ ਕੇ, ਅਰਥ ਆਪਣੇ ਆਪ ਨੂੰ ਹੀ ਸਜਾ ਕੇ ਬੈਠਾ ਸੀ, ਤਬ ਕਵਨ ਨਿਡਰ ਕਵਨ ਕਤ ਡਰੈ। ਪਾਤਸ਼ਾਹ ਕਹਿੰਦੇ ਉਦੋਂ ਕਿਸੇ ਨੂੰ ਕਿਸੇ ਦਾ ਡਰ ਨਹੀਂ ਸੀ, ਕਿਉਂਕਿ ਕੌਣ ਡਰਾਉਣ ਵਾਲਾ ਤੇ ਕੌਣ ਡਰਨ ਵਾਲਾ, ਦੋ ਚਾਹੀਦੇ ਨੇ।
ਪਰ ਉਦੋਂ ਤੱਕ ਕੇਵਲ ਸੀ ਇੱਕ ਵਾਹਿਗੁਰੂ ਪਰਮੇਸ਼ਰ। ਆਪਨ ਚਲਤ ਆਪ ਕਰਨੈ ਹਾਰ। ਇਹ ਸਾਰਾ ਸੰਸਾਰ ਆਪਨ ਚਲਿਤ, ਉਸ ਪਰਮੇਸ਼ਰ ਦਾ ਆਪਣਾ ਚਲਤ ਹੈ, ਆਪਣਾ ਹੀ ਤਮਾਸ਼ਾ ਹੈ। ਆਪ ਕਰਨੈ ਹਾਰ, ਇਸ ਜਗਤ ਦੇ ਤਮਾਸ਼ੇ ਨੂੰ ਚਲਾਉਣ ਵਾਲਾ, ਕਰਨੈ ਹਾਰ ਦਾ ਅਰਥ ਹੈ ਪੈਦਾ ਕਰਨ ਵਾਲਾ, ਚਲਾਉਣ ਵਾਲਾ, ਉਹ ਕੇਵਲ ਇੱਕ ਵਾਹਿਗੁਰੂ ਹੈ। ਨਾਨਕ ਠਾਕੁਰ ਅਗੰਮ। ਅਖੀਰ ਤੇ ਕਹਿੰਦੇ ਹੇ ਨਾਨਕ, ਜੋ ਉਹ ਮਾਲਕ ਹੈ ਨਾ, ਠਾਕੁਰ ਦਾ ਕੀ ਅਰਥ ਹੈ? ਮਾਲਕ। ਜੋ ਸਭ ਦਾ ਮਾਲਕ ਇੱਕ ਵਾਹਿਗੁਰੂ ਹੈ, ਅਗੰਮ ਹੈ। ਅਗੰਮ ਦਾ ਅਰਥ ਹੈ ਗਮਿਆ ਨਹੀਂ ਜਾ ਸਕੀਦਾ, ਉਸ ਤੱਕ ਪੂਰਨ ਪਹੁੰਚ ਨਹੀਂ ਹੋ ਸਕਦੀ। ਅਪਾਰ, ਅਪਾਰ ਦਾ ਅਰਥ ਹੈ ਬੇਅੰਤ, ਉਹਦਾ ਕੋਈ ਅੰਤ ਨਹੀਂ ਹੈ। ਜੋ ਕੁਛ ਵੀ ਬਣਿਆ ਗੁਰਮੁਖੋ, ਜੋ ਕੁਛ ਬਣੇਗਾ, ਜੋ ਕੁਛ ਬਣਿਆ ਸੀ, ਇਹ ਸਭ ਕੁਛ ਕੇਵਲ ਇੱਕ ਪਰਮੇਸ਼ਰ ਤੋਂ ਬਾਅਦ ਵਿੱਚ ਬਣਿਆ, ਉਸ ਤੋਂ ਪਹਿਲਾਂ ਕੁਛ ਵੀ ਨਹੀਂ ਸੀ। ਇੱਕ ਇੱਕ ਗੱਲ ਕਹਿ ਕੇ ਸਮਾਪਤੀ ਕਰੀਏ। ਜਦੋਂ ਅਸੀਂ ਸੰਸਾਰ ਦੀ ਗੁਰਮੁਖੋ ਰਚਨਾ ਦੀ ਵੀ ਗੱਲ ਕਰਦੇ ਹਾਂ ਨਾ, ਤੁਸੀਂ ਕਦੇ ਅੱਜ ਵੀ ਜਿਹੜੇ ਬੱਚੇ ਵਿਗਿਆਨ ਸਾਇੰਸ ਪੜ੍ਹਦੇ ਨੇ ਨਾ, ਤੁਸੀਂ ਕਦੇ ਗੱਲ ਕਰਕੇ ਦੇਖੋ ਉਹਨਾਂ ਦੇ ਨਾਲ। ਅੱਜ ਮੰਗ ਇਨਸਾਨ ਚੰਦਰਮਾ ਦੇ ਉੱਤੇ ਚਲਾ ਗਿਆ, ਕਹਿੰਦੇ ਜੀ ਚੰਦਰਮਾ ਉੱਤੇ ਕਲੋਨੀਆਂ ਵਸਾਉਣੀਆਂ ਨੇ, ਉੱਥੇ ਮਨੁੱਖ ਰਹੇਗਾ। ਪਰ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਉੱਥੇ ਪਾਣੀ ਨਹੀਂ ਹੈ। ਮੰਗਲ ਦੇ ਉੱਤੇ ਜਾਣ ਦੀਆਂ ਤਿਆਰੀਆਂ ਨੇ, ਤਸਵੀਰਾਂ ਆ ਗਈਆਂ ਨੇ ਮੰਗਲ ਗ੍ਰਹਿ ਦੀਆਂ, ਤੇ ਲੱਭਿਆ ਕੀ ਜਾ ਰਿਹਾ ਹੈ? ਪਾਣੀ ਲੱਭਿਆ ਜਾ ਰਿਹਾ ਵੀ ਉੱਥੇ ਪਾਣੀ ਹੈ ਕਿ ਨਹੀਂ। ਕਿਉਂ? ਕਾਰਨ ਕੀ ਹੈ? ਜੀਵ ਦੀ ਜਿਹੜੀ ਰਚਨਾ ਹੈ ਨਾ, ਉਹ ਪਾਣੀ ਤੋਂ ਬਿਨਾਂ ਨਹੀਂ ਹੋ ਸਕਦੀ। ਸੰਸਾਰ ਦੀ ਜਿਹੜੀ ਰਚਨਾ ਹੈ ਨਾ, ਜੀਵ ਜੰਤੂ ਨੇ ਜਿਹੜੇ, ਉਹਨਾਂ ਦੀ ਰਚਨਾ ਪਾਣੀ ਤੋਂ ਬਿਨਾਂ ਨਹੀਂ ਹੋ ਸਕਦੀ। ਬਾਣੀ ਨੇ ਤਾਂ ਇਹ ਵੀ ਕਿਹਾ, ਮਨੁੱਖ ਨੂੰ ਵੀ ਕਿਹਾ, ਮਾਂ ਕੀ ਰਕਤ ਪਿਤਾ ਬਿੰਦ ਧਾਰਾ, ਤੂੰ ਵੀ ਤਾਂ ਪਾਣੀ ਤੋਂ ਹੀ ਬਣਿਆ। ਇਸ ਕਰਕੇ ਅੱਜ ਸਾਇੰਸ ਜਿੱਥੇ ਵੀ ਕਦੇ ਜੀਵ ਦੀ ਰਚਨਾ ਦੀ ਗੱਲ ਕਰਦੀ ਆ ਵੀ ਇੱਥੇ ਜੀਵਨ ਹੋ ਸਕਦਾ, ਉੱਥੇ ਸਭ ਤੋਂ ਪਹਿਲਾਂ ਇਹ ਲੱਭਿਆ ਜਾਂਦਾ ਵੀ ਵੇਖੋ ਪਾਣੀ ਹੈ ਕਿ ਨਹੀਂ ਹੈ। ਤੇ ਬਾਬਾ ਜੀ ਨੇ ਬਾਣੀ 'ਚ ਪਹਿਲਾਂ ਹੀ ਕਹਿ ਦਿੱਤਾ, ਜਲ ਤੇ ਤਿਰ ਭਵਨ ਸਾਜਿਆ, ਜਲ ਤੇ ਤਿਰ ਭਵਨ ਸਾਜਿਆ। ਜਿਹੜੇ ਇਹ ਤਿੰਨੇ ਭਵਨ, ਇਹ ਸ੍ਰਿਸ਼ਟੀ ਰਚੀ ਹੈ, ਇਹ ਪਰਮੇਸ਼ਰ ਨੇ ਜਲ ਤੋਂ ਰਚੀ ਹੈ।
ਇਹ ਜਲ ਤੋਂ ਬਿਨਾਂ ਜੀਵ ਹੋ ਹੀ ਨਹੀਂ ਸਕਦਾ। ਪੁੱਛੀਏ ਬਾਬਾ ਜਲ ਤੋਂ ਪਹਿਲਾਂ ਕੀ ਸੀ? ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਜਲ ਤੋਂ ਪਹਿਲਾਂ ਪਵਨ ਸੀ। ਪਵਨ ਤੋਂ ਪਹਿਲਾਂ ਕੀ ਸੀ? ਕਹਿਣ ਲੱਗੇ ਪਰਮੇਸ਼ਰ ਆਪ ਸੀ। ਇਦਾਂ ਪਾਤਸ਼ਾਹ ਨੇ ਕਿਹਾ ਨਾ, ਸਾਚੈ ਤੇ ਪਵਣਾ ਪਿਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨੇ ਸਾਚੈ ਤੇ ਪਵਣਾ ਪਿਆ, ਸੱਚੇ ਪਰਮੇਸ਼ਰ ਤੋਂ ਇਹ ਪਵਨ ਬਣੀ, ਹਵਾ ਬਣੀ। ਪਵਨੈ ਤੇ ਜਲ ਹੋਏ, ਪਵਨ ਤੋਂ ਫਿਰ ਜਲ ਬਣ ਗਿਆ। ਜਲ ਤੇ ਤਿਰ ਭਵਨ ਸਾਜਿਆ, ਜਲ ਤੋਂ ਪਾਣੀ ਤੋਂ ਫਿਰ ਇਹ ਇਹ ਜੀਵ ਜੰਤੂ ਤਿੰਨੇ ਭਵਨਾਂ ਦੇ ਸਾਜ ਦਿੱਤੇ। ਘਟ ਘਟ ਜੋਤ ਸਮੋਏ, ਤੇ ਫਿਰ ਇਹ ਸਭ ਨੂੰ ਸਾਜ ਕੇ ਪਰਮੇਸ਼ਰ ਸਾਰਿਆਂ ਦੇ ਵਿੱਚ ਬੈਠ ਗਿਆ। ਭਾਵ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਭਾਈ ਇੱਕ ਵਾਹਿਗੁਰੂ ਪਰਮੇਸ਼ਰ ਸਭ ਤੋਂ ਪਹਿਲਾਂ ਦਾ ਹੈ, ਇਸ ਕਰਕੇ ਤੂੰ ਪੂਜਾ ਕਿਹਦੀ ਕਰਨੀ ਹੈ, ਤੂੰ ਨਾਮ ਕਿਹਦਾ ਜਪਣਾ ਹੈ, ਤੂੰ ਸਿਮਰਨ ਕਿਹਦਾ ਕਰਨਾ ਹੈ, ਜਿਹੜਾ ਸਭ ਤੋਂ ਪਹਿਲਾਂ ਹੈ। ਨਾਨਕ ਠਾਕੁਰ ਅਗੰਮ ਅਪਾਰ, ਜਿਹਨੂੰ ਗਮਿਆ ਨਹੀਂ ਜਾ ਸਕਦਾ, ਜਿਸ ਤੱਕ ਪੂਰੀ ਪਹੁੰਚ ਨਹੀਂ ਹੋ ਸਕਦੀ, ਜਿਹੜਾ ਅਪਾਰ ਹੈ, ਬੇਅੰਤ ਹੈ, ਤੂੰ ਸਿਮਰਨ ਕੇਵਲ ਉਸ ਵਾਹਿਗੁਰੂ ਪਰਮੇਸ਼ਰ ਦਾ ਹੀ ਕਰਨਾ ਹੈ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।